ਸਭ ਤੋਂ ਪਹਿਲਾਂ ਕਿਸਾਨੀ ਖਬਰ ਦਾ ਰੁਖ ਕਰਾਂਗੇ। ਜਿਸ ਹਿਸਾਬ ਦੇ ਨਾਲ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਤਾਂ ਉਥੇ SKM ਨੇ SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਚਿੱਠੀ ਦਾ ਜਵਾਬ ਦਿੱਤਾ ਹੈ। ਅਪੀਲ ਤੋਂ ਬਾਅਦ ਹੁਣ ਤੇਰਾਂ ਜਨਵਰੀ ਨੂੰ ਪਾਤੜਾਂ ਵਿਖੇ ਮੀਟਿੰਗ ਰੱਖੀ ਗਈ ਹੈ। ਤਿੰਨੇ ਫੋਰਮਾਂ ਦੀ ਪਾਤੜਾਂ ਵਿਖੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਸੋ ਵੱਡੀ ਅਪਡੇਟ ਕਿਸਾਨੀ ਅੰਦੋਲਨ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ SKM ਨੇ SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਚਿੱਠੀ ਦਾ ਜਵਾਬ ਦਿੱਤਾ ਹੈ। ਅਪੀਲ ਤੋਂ ਬਾਅਦ ਤੇਰਾਂ ਜਨਵਰੀ ਨੂੰ ਪਾਤੜਾਂ ਵਿਖੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਤਿੰਨੇ ਫੋਰਮਾਂ ਦੀ ਪਾਤੜਾਂ ਵਿਖੇ ਮੀਟਿੰਗ ਹੋਏਗੀ, ਜਿਸ ਦੇ ਵਿੱਚ ਅਗਲੀ ਰਣਨੀਤੀ ਤੇ ਏਕਤਾ ਮਤਾ, ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੈ, ਉਹ ਵੀ ਜਿਹੜਾ ਹੈ ਉਸ ਨੂੰ ਲਿਆਉਣ ਦੀ ਚਰਚਾ ਜਿਹੜੀ ਚੱਲ ਰਹੀ ਹੈ। ਸੋ SKM ਨੇ SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਚਿੱਠੀ ਦਾ ਜਵਾਬ ਦਿੱਤਾ ਹੈ। ਤੇਰਾਂ ਜਨਵਰੀ ਨੂੰ ਪਾਤੜਾਂ ਦੇ ਵਿੱਚ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨ ਜਥੇਬੰਦੀਆਂ ਦੀ ਤਿੰਨੇ ਫੋਰਮਾਂ ਦੀ ਪਾਤੜਾਂ ਵਿਖੇ ਮੀਟਿੰਗ ਹੋਏਗੀ। ਰਣਨੀਤੀ ਨੂੰ ਲੈ ਕੇ ਚਰਚਾ ਕੀਤੀ ਜਾਣੀ ਹੈ। ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਦੇ ਨਾਲ ਅਗਲਾ ਸੰਘਰਸ਼ ਵਿੱਢਣਾ ਹੈ, ਇਸ ਨੂੰ ਲੈ ਕੇ ਪਲਾਨ ਤਿਆਰ ਕੀਤਾ ਜਾਏਗਾ। ਸੋ ਕਿਤੇ ਨਾ ਕਿਤੇ ਹੁਣ ਏਕਤਾ ਦੀ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਮਹਾਪੰਚਾਇਤਾਂ ਵੀ ਹੋਈਆਂ। ਮਹਾਪੰਚਾਇਤਾਂ ਦੇ ਦੌਰਾਨ ਕਾਫੀ ਜਿਹੜੇ ਨੇ ਜਥੇਬੰਦੀ ਦੇ ਆਗੂਆਂ ਨੇ ਆਪੋ ਆਪਣੇ ਵਿਚਾਰ ਰੱਖੇ ਮੀਟਿੰਗਾਂ ਦੇ ਵਿੱਚ, ਮਹਾਪੰਚਾਇਤ ਦੇ ਵਿੱਚ। ਉਹ ਤੋਂ ਬਾਅਦ ਹੁਣ ਜਿਹੜਾ ਬੀਤੇ ਦਿਨੀ SKM ਦਾ ਇੱਕ ਵਫਦ ਜਿਹੜਾ ਖਨੌਰੀ ਬਾਰਡਰ ਪਹੁੰਚਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ, ਉੱਥੇ ਉਹਨਾਂ ਦਾ ਹਾਲ ਚਾਲ ਵੀ ਜਾਣਿਆ ਗਿਆ। ਤਾਜ਼ਾ ਅਪਡੇਟ ਲੈ ਲੈਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਕਮਲਦੀਪ ਸਿੰਘ ਫੋਨ ਲਾਈਨ ਤੇ ਜੁੜੇ ਨੇ। ਕਮਲ, ਪਾਤੜਾਂ ਵਿਖੇ ਮੀਟਿੰਗ ਹੋਣ ਜਾ ਰਹੀ ਹੈ, ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਵਿਸ਼ਿਆਂ ਤੇ ਚਰਚਾ ਹੋਏਗੀ, ਕੀ ਕੁਝ ਐਲਾਨ ਤੇ ਫੈਸਲੇ ਹੋ ਸਕਦੇ ਨੇ?
ਬਿਲਕੁਲ ਗੁਰਪ੍ਰੀਤ, ਦੇਖੋ ਬੀਤੇ ਦਿਨੀ ਜੋ ਕਹਿ ਸਕਦੇ ਆ ਦੋ ਦਿਨ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਦਾ ਇੱਕ ਜੋ ਡੈਲੀਗੇਸ਼ਨ ਪਹੁੰਚਿਆ ਸੀਗਾ, ਜਿਸ ਡੈਲੀਗੇਸ਼ਨ ਵੱਲੋਂ ਉਹ ਇੱਕ ਏਕਤਾ ਮਤਾ ਲੈ ਕੇ ਇੱਥੇ ਪਹੁੰਚ ਕੀਤੀ ਗਈ ਸੀ ਖਨੌਰੀ ਅਤੇ ਸ਼ੰਭੂ। ਉਸ ਤੋਂ ਬਾਅਦ SKM ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚਾ ਦੋ ਫੋਰਮਾਂ ਵੱਲੋਂ ਇੱਕ ਚਿੱਠੀ ਲਿਖੀ ਗਈ ਸੀਗੀ, ਪੰਦਰਾਂ ਤਰੀਕ ਦੀ ਮੀਟਿੰਗ ਦੀ ਬਜਾਏ ਮੀਟਿੰਗ ਜਲਦੀ ਕੀਤੀ ਜਾਵੇ ਅਤੇ ਖਨੌਰੀ ਦੇ ਨਜ਼ਦੀਕ ਜਾਂ ਖਨੌਰੀ ਹੀ ਕੀਤੀ ਜਾਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜੋ ਹਾਲਤ ਆ ਉਸ ਕਰਕੇ ਆਗੂ ਨੇ ਜੋ ਜ਼ਿਆਦਾ ਦੂਰ ਨਹੀਂ ਜਾ ਸਕਦੇ, ਇਸ ਕਰਕੇ ਮੀਟਿੰਗ ਨਜ਼ਦੀਕ ਕੀਤੀ ਜਾਵੇ। ਜਿਸ ਤੋਂ ਬਾਅਦ ਐਮਰਜੈਂਸੀ ਇੱਕ ਬੈਠਕ ਸੰਯੁਕਤ ਕਿਸਾਨ ਮੋਰਚਾ ਵੱਲੋਂ ਦੇਰ ਰਾਤ ਬੁਲਾਈ ਗਈ ਅਤੇ ਉਸ ਐਮਰਜੈਂਸੀ ਬੈਠਕ ਦੇ ਵਿੱਚ ਫੈਸਲਾ ਲਿਆ ਗਿਆ ਕਿ ਠੀਕ ਹੈ, ਜੋ ਤੁਹਾਡੀ ਅਪੀਲ ਆ ਉਸ ਅਪੀਲ ਨੂੰ ਮੰਨਦਿਆਂ ਹੋਇਆਂ ਬੈਠਕ ਪੰਦਰਾਂ ਦੀ ਬਜਾਏ ਹੁਣ ਤੇਰਾਂ ਜਨਵਰੀ ਨੂੰ ਕੀਤੀ ਜਾਏਗੀ। ਪਾਤੜਾਂ ਦੇ ਵਿੱਚ ਇਹ ਬੈਠਕ ਨਿਰਧਾਰਤ ਕੀਤੀ ਗਈ ਹੈ। ਹਾਲਾਂਕਿ ਪਾਤੜਾਂ ਦੇ ਵਿੱਚ ਕਿਸ ਜਗ੍ਹਾ ਤੇ ਮੀਟਿੰਗ ਹੋਏਗੀ ਉਸ ਨੂੰ ਲੈ ਕੇ ਹਜੇ ਵਿਚਾਰ ਚਰਚਾ ਜਾਂ ਜੋ ਜਗ੍ਹਾ ਉਹ ਫਾਈਨਲ ਕੀਤੀ ਜਾ ਰਹੀ ਹੈ, ਪਰ ਮੀਟਿੰਗ ਪਾਤੜਾਂ ਦੇ ਵਿੱਚ ਇਹ ਤੈਅ ਕਰ ਦਿੱਤੀ ਗਈ ਹੈ ਕਿਸਾਨ ਆਗੂਆਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ। ਉਸ ਨੂੰ ਲੈ ਕੇ ਜੋ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਵੱਲੋਂ ਸਟੇਟਮੈਂਟ ਵੀ ਦੇ ਦਿੱਤੀ ਗਈ ਹੈ ਕਿ ਅਸੀਂ ਇਹ ਜੋ ਕੱਲ੍ਹ ਨੂੰ ਤੇਰਾਂ ਤਰੀਕ ਹੈ, ਕੱਲ੍ਹ ਨੂੰ ਜਦੋਂ ਮੀਟਿੰਗ ਕਰਾਂਗੇ ਉਸ ਦੇ ਵਿੱਚ ਜੋ ਸਾਡੇ ਕਹਿ ਸਕਦੇ ਗੱਲਾਂ ਨੇ, ਸਾਡੀਆਂ ਫੋਰਮਾਂ ਦੀਆਂ ਗੱਲਾਂ ਨੇ, ਉਹਨਾਂ ਗੱਲਾਂ ਦੇ ਵਿਚਾਰ ਵਟਾਂਦਰਾ ਕਰਕੇ ਅਸੀਂ ਇਸ ਸੰਘਰਸ਼ ਨੂੰ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹ ਸਮਾਂ ਸਾਰੇ ਇਕੱਠੇ ਹੋ ਕੇ ਲੜਾਈ ਲੜੀ ਜਾ ਸਕੇ। ਕਿਉਂਕਿ ਬਲਵੀਰ ਸਿੰਘ ਰਾਜੇਵਾਲ ਵੀ ਕਹਿ ਕੇ ਗਏ ਸਨ ਕਿ ਜਦੋਂ ਲੜਾਈ ਸਾਡੀਆਂ ਮੰਗਾਂ ਨੂੰ
ਮਤਾ ਲੈ ਕੇ ਕਿਸਾਨ ਆਗੂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਵਿਖੇ ਪਹੁੰਚੇ ਸਨ। ਉਸ ਏਕਤਾ ਮਤੇ ਦੇ ਮੁਤਾਬਿਕ ਪੰਦਰਾਂ ਤਰੀਕ ਨੂੰ ਪਟਿਆਲਾ ਦੇ ਵਿੱਚ ਬੈਠਕ ਹੋਣੀ ਤੈਅ ਹੋਈ ਸੀਗੀ, ਪਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਅਪੀਲ ਕੀਤੀ ਗਈ ਕਿ ਉਸ ਬੈਠਕ ਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ ਅਤੇ ਪਟਿਆਲਾ ਤੋਂ ਬਦਲ ਕੇ ਉਸ ਨੂੰ ਖਨੌਰੀ ਜਾਂ ਨਜ਼ਦੀਕ ਕੀਤਾ ਜਾਵੇ ਤਾਂ ਕਿ ਮੀਟਿੰਗ ਵੀ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਵੇ। ਤਾਂ ਪਰ ਦੇਰ ਰਾਤ ਇਸ ਚੀਜ਼ ਨੂੰ ਲੈ ਕੇ ਗੱਲਬਾਤ ਚੱਲੀ, ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਚੱਲੀ, ਉਸ ਦੇ ਵਿੱਚ ਕੀ ਕੁਝ ਨਿਕਲ ਕੇ ਆਇਆ ਗੱਲਬਾਤ ਕਰਾਂਗੇ। ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਜੀ ਮੌਜੂਦ ਨੇ। ਉਗਰਾਹਾਂ ਸਾਹਿਬ ਜੀ, ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ।
ਸ਼ਿਕਾਰ ਸ਼ਿਕਾਰ।
ਉਗਰਾਹਾਂ ਸਾਹਿਬ, ਚਿੱਠੀ ਪਹੁੰਚ ਗਈ ਹੋਣੀ ਹੈ ਤੁਹਾਡੇ ਕੋਲ, ਕੱਲ ਮੀਟਿੰਗ ਹੋਈ ਹੈ, ਕੀ ਕੁਝ ਵਿਚਾਰ ਚਰਚਾ ਕੀਤੀ ਗਈ ਪੂਰੇ ਜਿਹੜਾ ਸੰਯੁਕਤ ਕਿਸਾਨ ਮੋਰਚਾ?
ਦੇਖੋ, ਚਿੱਠੀ ਜੀ ਪਹੁੰਚ ਗਈ, ਸਾਥੀਆਂ ਦੇ ਫੋਨ ਵੀ ਆਏ ਸੀ। ਉਹਦੇ 'ਤੇ ਸਾਡੇ ਵਾਸਤੇ ਬੇਸ਼ੱਕ ਅਸੀਂ ਉਹ ਜਿਹੜੀ ਪੰਦਰਾਂ ਤਰੀਕ ਰੱਖੀ ਬਹੁਤ ਸੋਚ ਸਮਝ ਕੇ ਰੱਖੀ ਸੀਗੀ, ਕਿਉਂਕਿ ਸਾਡਾ ਅਸੀਂ ਐਂ ਸੀ ਵੀ ਸਾਥੀ ਪੜ੍ਹ ਕੇ ਵਿਚਾਰ ਕਰਕੇ ਆ ਜਾਣਗੇ ਪੁਆਇੰਟਾਂ ਦੇ ਉੱਤੇ। ਜਿਵੇਂ ਚਲੋ ਉੱਧਰੋਂ ਚਿੱਠੀ ਆਈ, ਹਾਲਤਾਂ ਦੇ ਮੁਤਾਬਕ ਸਾਨੂੰ ਰਾਤ ਅਸੀਂ ਉੱਤੇ ਬਹੁਤ ਸੀਰੀਅਸਲੀ ਫੈਸਲਾ ਲੈ ਕੇ ਫੌਰੀ ਮੀਟਿੰਗ ਕੀਤੀ। ਉਹਦੇ ਵਿੱਚ ਇਹ ਬਣ ਗਿਆ ਵੀ ਤੇਰ੍ਹਾਂ ਤਰੀਕ ਨੂੰ ਆਪਾਂ ਚਲੋ ਫੌਰੀ ਮੀਟਿੰਗ ਆਪਾਂ ਕਰ ਲਓ। ਤੇਰ੍ਹਾਂ ਤਰੀਕ ਨੂੰ ਪਾਤੜਾਂ ਦੇ ਵਿੱਚ ਉਹ ਤੈਅ ਹੋ ਗਈ ਵੀ ਅਸੀਂ ਮੀਟਿੰਗ ਕਰਾਂ।
ਹੂੰ, ਯਾਨੀ ਕਿ ਉਹਨਾਂ ਦੀ ਅਪੀਲ ਤੁਸੀਂ ਮੰਨ ਲਈ ਹੈ ਕਿ ਜਿਹੋ ਜਿਹੀ ਉਹਨਾਂ ਨੇ ਅਪੀਲ ਕੀਤੀ ਉਹ ਮੰਨ ਲੈਣੀ ਚਾਹੀਦੀ ਸਮੇਂ ਦੇ ਜਾਂ।
ਹਾਂ, ਹਾਲਤਾਂ ਦੇ ਮੁਤਾਬਕ ਸਾਨੂੰ ਫੈਸਲਾ ਲੈਣਾ ਪੈ ਗਿਆ।
ਹੂੰ, ਹੁਣ ਤੇਰਾਂ ਤਰੀਕ ਨੂੰ ਛੇ ਮੈਂਬਰੀ ਕਮੇਟੀ ਜਾਏਗੀ ਉੱਥੇ ਮੀਟਿੰਗ ਕਰਨ ਵਾਸਤੇ।
ਬਿਲਕੁਲ ਜੀ, ਛੇ ਮੈਂਬਰੀ ਕਮੇਟੀ ਜਾਊ, ਹੋਰ ਵੀ ਸਾਥੀ ਇੱਕ ਅੱਧੇ ਦੋ ਜਾ ਜਾ ਸਕਦੇ ਆ।
ਹੂੰ, ਉਹਨਾਂ ਨੇ ਸਵੀਕਾਰ ਕਰ ਲਿਆ ਫੈਸਲਾ ਕਿ ਪਾਤੜਾਂ ਕਰ ਲਵਾਂਗੇ, ਕਿਉਂਕਿ ਪਾਤੜਾਂ ਜ਼ਿਆਦਾ ਦੂਰ ਨਹੀਂ ਗਾ, ਉਹ ਤਾਂ ਖਨੌਰੀ ਮੰਗ ਕਰ ਰਹੇ ਸੀ।
ਉਹਨਾਂ ਦੀ ਡਿਮਾਂਡ ਮੁਤਾਬਕ ਹੀ ਨਾ ਸਵੀਕਾਰ ਕਰਨ ਦਾ ਤਾਂ ਕੋਈ ਸਵਾਲ ਹੀ ਨਹੀਂ।
ਹੂੰ
ਭਾਵੇਂ ਜੇ ਨਾ ਵੀ ਬਦਲਦੇ ਫਿਰ ਵੀ ਤਾਂ ਉਹਨਾਂ ਨੂੰ ਆਉਣਾ ਪੈਂਦਾ ਹੈ, ਤਾਂ ਠੀਕ ਨਹੀਂ ਵੀ ਪੰਦਰਾਂ ਤਰੀਕ 'ਤੇ ਮੀਟਿੰਗ ਰੱਖੀ ਹੋਈ ਹੈ।
ਹੂੰ
ਪਰ ਜੇ ਹੁਣ ਜਦੋਂ ਅਸੀਂ ਫੈਸਲੇ ਉਹਨਾਂ ਦੇ ਮੁਤਾਬਕ ਕਰ ਲਿਆ, ਉਹਨਾਂ ਦੀ ਲੋੜਾਂ ਨੂੰ ਧਿਆਨ 'ਚ ਰੱਖ ਕੇ ਕਰ ਲਿਆ, ਹੁਣ ਤਾਂ ਮੈਨੂੰ ਲੱਗਦਾ ਵੀ ਨਾ ਆਉਣ ਦਾ ਕੋਈ ਸਵਾਲ ਨਹੀਂ।
ਹੂੰ ਉਗਰਾਹਾਂ ਸਾਹਿਬ, ਜੋ ਏਕਤਾ ਮਤਾ ਜਿਸ ਮਤੇ ਤੇ ਵਿਚਾਰ ਚਰਚਾ ਹੋਣੀ ਹੈ, ਕਹਿ ਸਕਦੇ ਹੋ ਹੁਣ ਸਹਿਮਤੀ ਵਾਲੇ ਪਾਸੇ ਨੂੰ ਵੱਧਦੀ ਹੋਈ ਗੱਲ ਦਿਖਾਈ ਦੇ ਰਹੀ ਹੈ ਕਿ ਤਿੰਨ ਫੋਰਮ ਇਕੱਠੇ ਇੱਕ ਮੰਚ ਤੇ ਦਿਖਾਈ ਦੇਣਗੇ?
ਦੇਖੋ, ਮੰਚ 'ਤੇ ਇਕੱਠੇ ਹੋਣਾ ਇੱਕ ਇਹ ਕੋਈ ਐ ਨਹੀਂ ਵੀ ਹੁੰਦਾ ਵੀ ਜਦੋਂ ਕੋਈ ਗੱਲ ਕਰਨੀ ਹੁੰਦੀ ਆ, ਅਸੀਂ ਮੀਟਿੰਗ ਦੇ ਵਿੱਚ ਇਕੱਠੇ ਇਕਜੁੱਟ ਸਿਰ ਜੋੜ ਕੇ ਬਹਿ ਜਾਈਏ, ਉਹਦੇ ਫੈਸਲੇ ਨੂੰ ਸਾਰੇ ਇੰਪਲੀਮੈਂਟ ਕਰ ਦੇਣ, ਇਹ ਬਹੁਤ ਇਹ ਏਕਤਾ ਦਾ ਇੱਕ ਆਧਾਰ ਹੁੰਦਾ।
ਹੂੰ ਹੂੰ ਹੂੰ
ਵੱਖ-ਵੱਖ ਵਿਚਾਰਾਂ ਦਾ, ਵੱਖ-ਵੱਖ ਫੋਰਮਾਂ ਦਾ, ਵੱਖ-ਵੱਖ ਜਥੇਬੰਦੀਆਂ ਦਾ, ਵੱਖ-ਵੱਖ ਵਿਚਾਰਾਂ ਦਾ ਏਕਤਾ ਦਾ ਮਿਨੀਮਮ ਆਧਾਰ ਇਹ ਹੁੰਦਾ ਵੀ ਤੁਸੀਂ ਕਿਸੇ ਮਸਲੇ 'ਤੇ ਸਿਰ ਜੋੜ ਕੇ ਬੈਠ ਜਾਓ ਅਤੇ ਉਹਨੂੰ ਅੰਗ ਕੇ ਉਹਦੇ ਮੁਤਾਬਕ ਘੋਲ ਦਾ ਰੂਪ ਹੈ ਜਿਹੜਾ ਤੁਸੀਂ ਕਿਹੋ ਜਿਹਾ ਰੂਪ ਕੱਢਦੇ ਹੋ, ਉਹ ਤੁਹਾਡਾ ਸਾਂਝਾ ਬਣ ਜਾਂਦਾ।
ਹੂੰ ਹੂੰ ਹੂੰ
ਇਸ ਨੂੰ ਬਹੁਤ ਵੱਡੀ ਮਿਨੀਮਮ ਏਕਤਾ ਇਹਨੂੰ ਕਹਿੰਦੇ ਆ।
ਹੂੰ ਉਸ ਦਿਨ ਤੁਸੀਂ ਵੀ ਗਏ ਸੀਗੇ ਏਕਤਾ ਮਤਾ ਲੈ ਕੇ, ਇਹ ਤੁਸੀਂ ਮੁਲਾਕਾਤ ਵੀ ਕੀਤੀ ਡੱਲੇਵਾਲ ਸਾਹਿਬ ਨਾਲ, ਗੱਲਬਾਤ ਕੀ ਹੋਈ ਸੀ ਤੁਹਾਡੀ ਅੰਦਰ ਉਹਨਾਂ ਨਾਲ?
ਦੇਖੋ, ਬੋਲੇ ਤਾਂ ਨਹੀਂ ਉਹ, ਬਾਹਰ ਹੱਥ ਹਿਲਾ ਕੇ ਜਾਂ ਝਾਕ ਕੇ ਐਂ ਸੀਗੀ ਉਹਨਾਂ ਦੀ, ਮੈਨੂੰ ਸਾਨੂੰ ਐਂ ਲੱਗਿਆ ਵੀ ਉਹਨਾਂ ਨੂੰ ਸਕੂਨ ਮਿਲਿਆ।
ਹੂੰ ਕਿ ਸਾਥੀ ਆ ਗਏ, ਮੇਰੇ ਪੁਰਾਣੇ ਸਾਥੀ ਆ ਗਏ ਹੁਣ।
ਹਾਂ ਹਾਂ, ਕਿਉਂਕਿ ਇਮੋਸ਼ਨਲ ਕਿਸਮ ਦੀ ਦਾ ਮਾਹੌਲ ਸੀਗਾ ਉੱਥੇ ਜਦੋਂ ਅਸੀਂ ਅੰਦਰ ਗਏ ਹਾਂ। ਸਾਨੂੰ ਇਹ ਸਮ ਇੱਛਾ ਉਹਨਾਂ ਦੀ ਇਹ ਸੀ ਜਿਵੇਂ ਸਾਨੂੰ ਮਿਲਣਾ ਚਾਹੁੰਦੇ ਨੇ, ਉਹ ਗੱਲ ਕਰਨਾ ਚਾਹੁੰਦੇ ਨੇ।
ਹੂੰ
ਤੇ ਚੱਲ ਅਸੀਂ ਬੁਲਾਏ ਇਸ ਕਰਕੇ ਨਹੀਂ ਕਿਉਂਕਿ ਮੈਡੀਕਲ ਦਾ ਐ ਸੀ ਵੀ ਵੱਧ ਨਹੀਂ ਬੁਲਾਉਣਾ ਚਾਹੀਦਾ।
ਹੂੰ
ਤੇ ਹੱਥ ਖੜਾ ਕਰਕੇ ਉਹਨਾਂ ਨੇ ਬਾਰ-ਬਾਰ, ਇੱਕ ਵਾਰ ਨਹੀਂ ਬਾਰ-ਬਾਰ ਹੱਥ ਖੜਾ ਕਰਕੇ ਇਸ਼ਾਰੇ ਦੇ ਰੂਪ ਦੇ ਵਿੱਚ ਬੋਲਣ ਦੀ ਸੀ, ਇਹ ਠੀਕ ਸੀ।
ਹੂੰ ਹੂੰ ਤਾਂ ਉਹਨਾਂ ਵੱਲੋਂ ਆਖਿਆ ਵੀ ਜਾ ਰਿਹਾ ਸੀ, ਕਾਕਾ ਸਿੰਘ ਕੋਟੜਾ ਕਹਿ ਰਹੇ ਸਨ, ਕਹਿੰਦੇ ਕਿ ਡੱਲੇਵਾਲ ਸਾਹਿਬ ਕਹਿੰਦੇ ਕਹਿੰਦੇ ਹੁਣ ਤੁਹਾਡੀਆਂ ਡਿਊਟੀਆਂ, ਮੋਰਚਾ ਸੰਭਾਲੋ, ਆਪਦੀਆਂ ਟਰੈਕਟਰ ਟਰਾਲੀਆਂ ਲੈ ਕੇ ਆਓ। ਤਾਂ ਫਿਰ ਤਿਆਰੀਆਂ ਵੱਟ ਲਈਆਂ ਨੇ, ਸ਼ੁਰੂ ਹੋਣੀਆਂ ਸ਼ੁਰੂ ਹੋ ਗਈਆਂ ਤਿਆਰੀਆਂ?
ਦੇਖੋ, ਗੱਲਬਾਤ ਦਾ ਦੌਰ ਚੱਲ ਰਿਹਾ ਸੀ ਜੀ, ਟਰਾਲੀਆਂ ਦਾ ਜਿੱਧਰ ਨੂੰ ਸਾਡਾ ਹੋਇਆ ਕੋਈ ਤੈਅ ਹੁੰਦਾ ਪ੍ਰੋਗਰਾਮ, ਉੱਧਰ ਨੂੰ ਅਸੀਂ ਤਾਂ ਜਾਂਦੇ ਹੀ ਹੁੰਦੇ ਹਾਂ।
ਹੂੰ ਹੂੰ
ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਵੀ ਇੱਕ ਮੀਟਿੰਗ ਅਸੀਂ ਇਸ ਕਰਕੇ ਕਹਿ ਰਹੇ ਹਾਂ ਵੀ ਤੁਸੀਂ ਖਨੌਰੀ ਜਾਣਾ ਕਿ ਸ਼ੰਭੂ ਜਾਣਾ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਕਿੱਥੇ ਜਾਣਾ ਕਿੱਥੇ ਨਾ ਆਉਣ ਜਾਣਾ, ਕੀ ਕਰਨਾ ਕੀ ਨਹੀਂ ਕਰਨਾ, ਇਹ ਤਾਂ ਸਾਰੀਆਂ ਮੀਟਿੰਗਾਂ ਦੇ ਵਿੱਚ ਤੈਅ ਹੁੰਦਾ ਪ੍ਰੋਗਰਾਮ।
ਹੂੰ ਹੂੰ ਹੂੰ
ਉਹ ਤੈਅ ਕਰਨ ਦਾ ਅਸੀਂ ਨੇ ਪ੍ਰੋਸੈਸ ਚਲਾਇਆ ਵਾ ਮੀਟਿੰਗਾਂ ਦਾ।
ਹੂੰ
ਅਸੀਂ ਦੇਖੋ ਤੇਰਾਂ ਤਰੀਕ ਅੱਜ, ਕੱਲ੍ਹ ਨੂੰ ਤੇਰਾਂ ਤਰੀਕ ਹੈ, ਅਸੀਂ ਉਹ ਡਰਾਫਟ ਦੀਆਂ ਕਾਪੀਆਂ ਸਾਰੇ ਆਲ ਇੰਡੀਆ 'ਚ ਫੂਕਣ ਦਾ ਫੈਸਲਾ ਕਰ ਲਿਆ।
ਹੂੰ ਹੂੰ
ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਅਕਸਰ ਹੀ ਅਸੀਂ ਕਰਦੇ ਹਾਂ, ਪਹਿਲਾਂ ਤੋਂ ਹੀ ਕਰਦੇ ਹਾਂ, ਉਹ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਹੋਇਆ, ਮਤਲਬ ਇੱਕ
ਹੂੰ ਹੂੰ ਅੱਛਾ, ਜਾਣੀ ਕਿ ਪੰਜਾਬ ਤੋਂ ਇਲਾਵਾ ਹੁਣ ਇਸ ਨੂੰ ਪੂਰੇ ਭਾਰਤ 'ਚ ਲਾਗੂ ਕੀਤਾ ਜਾਏ।
ਹਾਂ ਜੀ ਕਾਮਨ ਭਾਰਤ ਦਾ ਅਸੀਂ ਦੋਨੇ ਤੇਰਾਂ ਤਰੀਕ ਵਾਲਾ ਵੀ ਅਤੇ ਛੱਬੀ ਵਾਲਾ ਵੀ ਭਾਰਤ ਪੱਧਰ ਦਾ ਬਣਾਉਣਾ।
ਹੂੰ ਹੂੰ ਤਾਂ ਹੁਣ ਮੀਟਿੰਗ ਦੇ ਵਿੱਚ ਕੀ ਲੱਗਦਾ, ਕੱਲ੍ਹ ਨੂੰ ਜਦੋਂ ਮੀਟਿੰਗ ਹੋਏਗੀ ਏਜੰਡੇ ਹੋਣਗੇ? ਕਿਉਂਕਿ ਦੋ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ। ਇੱਕ ਪਾਸੇ ਤਾਂ ਕੀ ਜੀ, ਜਦੋਂ ਲੜਾਈ ਸਾਡੀ ਸੈਂਟਰ ਗਵਰਨਮੈਂਟ ਨਾਲ ਆ, ਸਾਡੇ ਮੁੱਦੇ, ਸਾਡੇ ਵਿਚਾਰ, ਵਿਚਾਰਕ ਮਤਭੇਦ ਅਲੱਗ ਨੇ, ਫਿਰ ਉਸ ਦੇ ਵਿੱਚ ਮੁੱਦੇ ਵਿਚਾਰੇ ਜਾਣਗੇ ਜਾਂ ਵਿਚਾਰਕ ਮਤਭੇਦ ਵਿਚਾਰੇ ਜਾਣਗੇ ਕੱਲ੍ਹ ਦੀ ਮੀਟਿੰਗ ਦੇ ਵਿੱਚ?
ਦੇਖੋ, ਮੁੱਦਿਆਂ 'ਤੇ ਤਾਂ ਕੀ ਵਿਚਾਰ ਕਰਨਾ, ਮੁੱਦਿਆਂ 'ਤੇ ਮੈਨੂੰ ਲੱਗਦਾ ਵੀ ਬਹੁਤਾ ਕਦੇ ਰੱਟਾ ਨਹੀਂ ਪਿਆ, ਮੁੱਦਿਆਂ 'ਤੇ ਬਹੁਤਾ ਰੱਟਾ ਨਹੀਂ ਪੈਂਦਾ ਹੁੰਦਾ।
ਹੂੰ ਹੂੰ
ਐਕਸ਼ਨ ਘੋਲ ਘੋਲ ਦਾ ਰੂਪ ਕੀ ਹੋਵੇ, ਗਾਂਹ ਵਾਲੇ ਐਕਸ਼ਨ ਦਾ ਸਾਂਝਾ ਹੋਵੇ ਕਿ ਤਾਲਮੇਲਮਾ ਹੋਵੇ, ਇਹ 'ਤੇ ਵਿਚਾਰ ਚਰਚਾ ਹੋ।
ਹੂੰ ਹੂੰ ਕੋਈ ਇਸੇ ਸੜਕ ਤੇ ਬੈਠ ਸਕਦੇ ਆ ਕਿਸਾਨ ਆਗੂ SKM ਦੇ, ਜਾਂ ਅਲੱਗ ਤੋਂ ਹੋ ਸਕਦੇ ਨੇ, ਜਾਂ ਹੋਰ ਵੱਖਰੇ ਤਰੀਕੇ ਦਾ ਪ੍ਰਦਰਸ਼ਨ ਹੋਊ?
ਦੇਖੋ, ਮੀਟਿੰਗ ਵਿੱਚ ਵਿਚਾਰੇ ਤੋਂ ਪਹਿਲਾਂ ਕੋਈ ਗੱਲ ਨਹੀਂ ਕਹੀ ਜਾ ਸਕਦੀ, ਬਹੁਤ ਰੂਪ ਨੇ, ਸੜਕ 'ਤੇ ਬੈਠਣਾ ਕੋਈ ਰੂਪ ਨਹੀਂ ਹੁੰਦਾ, ਉਹ ਰੂਪ ਕੱਢੇ ਜਾ ਸਕਦੇ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਇਹ SKM ਵੱਲੋਂ ਆਪਣਾ ਇੱਕ ਜਵਾਬ ਆ ਜੋ ਭੇਜ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਨੂੰ।
ਲਿਆ ਬਾਈ।
ਕੱਲ੍ਹ ਨੂੰ ਤੇਰਾਂ ਤਰੀਕ ਨੂੰ ਪਾਤੜਾਂ ਦੇ ਨਜ਼ਦੀਕ ਮੀਟਿੰਗ ਰੱਖੀ ਗਈ ਹੈ, ਜੋ ਪੰਦਰਾਂ ਤਰੀਕ ਦੀ ਮੀਟਿੰਗ ਸੀ।
ਕੇਂਦਰ ਦੀ ਸਰਕਾਰ ਗੱਲਬਾਤ ਕਿਉਂ ਨਹੀਂ ਕਰ ਰਹੀ, ਕਿਉਂ ਨਹੀਂ ਗੱਲਬਾਤ ਦੇ ਰਾਹ ਜ਼ਰੀਏ ਜਿਹੜਾ ਇਹ ਮਸਲੇ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿ ਇਕਜੁੱਟਤਾ ਦੇਖੀ ਜਾ ਰਹੀ ਹੈ? ਸੋ SKM ਨੇ SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਚਿੱਠੀ ਦਾ ਜਵਾਬ ਦਿੱਤਾ ਹੈ। ਅਪੀਲ ਤੋਂ ਬਾਅਦ ਤੇਰਾਂ ਜਨਵਰੀ ਨੂੰ ਪਾਤੜਾਂ ਵਿਖੇ ਇਹ ਮੀਟਿੰਗ ਹੋਣ ਜਾ ਰਹੀ ਹੈ। ਉਗਰਾਹਾਂ ਸਾਹਿਬ ਦੇ ਨਾਲ ਗੱਲਬਾਤ ਹੋ ਰਹੀ ਸੀ ਜ਼ੀ ਮੀਡੀਆ ਦੀ, ਉਹਨਾਂ ਨੇ ਸਪਸ਼ਟਤਾ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਪਸੀ ਵਿਚਾਰ ਵਟਾਂਦਰੇ ਨੇ ਜਿਹੜੇ ਉਹ ਕੀਤੇ ਜਾਣੇ ਨੇ। ਮੁੱਦੇ ਤਾਂ ਲਗਭਗ ਲਗਭਗ ਸਾਰਿਆਂ ਦੇ ਇੱਕੋ ਹੀ ਨੇ, ਯਾਨੀ ਕਿ ਮੰਗਾਂ ਸਾਰਿਆਂ ਦੇ ਇੱਕੋ ਹੀ ਨੇ। ਤਾਂ ਇੰਜ ਜਾਪ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸੰਘਰਸ਼ ਤਿੱਖਾ ਜ਼ਰੂਰ ਹੋਏਗਾ। ਤੇਰਾਂ ਤਰੀਕ ਨੂੰ ਜਿਹੜੀਆਂ ਕੇਂਦਰੀ ਮੰਡੀਕਰਨ ਦੇ ਜਿਹੜੀਆਂ ਖਰੜਾ ਤਿਆਰ ਕੀਤਾ ਗਿਆ, ਤਾਂ ਉਹਦੀਆਂ ਕਾਪੀਆਂ ਜਿਹੜੀਆਂ ਉਹ ਫੂਕੀਆਂ ਜਾਣੀਆਂ, ਡਰਾਫਟ ਦੀਆਂ ਕਾਪੀਆਂ ਫੂਕੀਆਂ ਜਾਣੀਆਂ।
ਤਾਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਰੱਖਿਆ ਗਿਆ। ਸੋ ਇਸ ਦੇ ਵਿੱਚ ਪੂਰੇ ਮੁਲਕ ਭਰ ਦੇ ਜਿਹੜੇ ਕਿਸਾਨ ਨੇ ਉਹ ਸ਼ਮੂਲੀਅਤ ਕਰਨਗੇ, ਪ੍ਰੋਟੈਸਟ ਕਰਨਗੇ, ਪ੍ਰਦਰਸ਼ਨ ਕੀਤਾ ਜਾਏਗਾ। ਸੋ ਕੇਂਦਰ ਨੂੰ ਇੱਕ ਵਾਰ ਮੁੜ ਤੋਂ ਜਿਹੜਾ ਇਸ ਗੱਲ ਨੂੰ ਲੈ ਕੇ ਚਿਤਾਰਿਆ ਜਾਏਗਾ ਕਿ ਕਿਸਾਨ ਇਕਜੁੱਟ ਨੇ, ਇੱਕ ਮੰਚ ਤੇ ਨੇ, ਮੰਗਾਂ ਮਨਵਾ ਕੇ ਹੀ ਵਾਪਸ ਮੁੜਨਗੇ, ਮੰਗਾਂ ਮਨਵਾ ਕੇ ਹੀ ਸੰਘਰਸ਼ ਨੂੰ ਖਤਮ ਕਰਨਗੇ। ਸੋ SKM ਨੇ ਚਿੱਠੀ ਦਾ ਜਵਾਬ ਦਿੱਤਾ ਹੈ। ਸੋ ਜਿਸ ਹਿਸਾਬ ਦੇ ਨਾਲ ਜਿਹੜਾ ਇਹ ਬੀਤੇ ਦਿਨੀ ਮਹਾਪੰਚਾਇਤਾਂ ਦਾ ਸਿਲਸਿਲਾ ਕਾਫੀ ਭਖਿਆ, ਜਿੱਥੇ ਹਰਿਆਣਾ ਵਿਖੇ ਮਹਾਪੰਚਾਇਤ ਹੋਈ, ਪੰਜਾਬ 'ਚ ਮਹਾਪੰਚਾਇਤ ਹੋਈ ਖਨੌਰੀ ਬਾਰਡਰ ਤੇ, ਤਾਂ ਉਸ ਤੋਂ ਬਾਅਦ SKM ਨੇ ਵੀ ਮਹਾਪੰਚਾਇਤ ਕੀਤੀ, ਜਿਸ ਦੇ ਵਿੱਚ ਆਪੋ ਆਪਣੇ ਵਿਚਾਰ ਰੱਖੇ ਗਏ। ਵਿਚਾਰ ਵਟਾਂਦਰੇ ਤੋਂ ਬਾਅਦ SKM ਦਾ ਇੱਕ ਵਫਦ ਖਨੌਰੀ ਬਾਰਡਰ ਪਹੁੰਚਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ, ਉਹਨਾਂ ਦਾ ਹਾਲ ਚਾਲ ਜਾਣਿਆ ਗਿਆ। ਤਾਂ ਹੁਣ ਉਹ ਤੋਂ ਬਾਅਦ ਇੱਕ ਮੀਟਿੰਗ ਰੱਖੀ ਗਈ ਹੈ ਏਕਤੇ ਮਤੇ ਨੂੰ ਲੈ ਕੇ। ਏਕਤੇ ਦਾ ਜਿਹੜਾ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਸਾਰੇ ਇਕੱਠੇ ਹੋ ਕੇ ਹੁਣ ਇੱਕ ਮੰਚ ਤੇ ਅੱਗੇ ਦਾ ਸੰਘਰਸ਼ ਵਿੱਢੀਏ, ਤਾਂ ਜੋ ਕੇਂਦਰ ਸਰਕਾਰ ਮੰਗਾਂ ਵੱਲ ਗੌਰ ਨਹੀਂ ਫਰਮਾ ਰਹੀ, ਉਸ ਨੂੰ ਲੈ ਕੇ ਕੋਈ ਨਾ ਕੋਈ ਗੱਲਬਾਤ ਦਾ ਰਾਹ ਜ਼ਰੂਰ ਤੋਰੀਏ। ਭਾਵੇਂ ਕਿ ਕਿਸਾਨ ਆਗੂਆਂ ਨੇ ਕਈ ਵਾਰ ਕਿਹਾ ਕਿ ਟੇਬਲ ਟਾਕ ਰਾਹੀਂ ਮਸਲੇ ਦਾ ਹੱਲ ਜ਼ਰੂਰ ਹੋਏਗਾ, ਲੇਕਿਨ ਕੋਈ ਸੱਦਾ ਪੱਤਰ ਨਹੀਂ ਹੈ ਕੇਂਦਰ ਦੀ ਹਕੂਮਤ ਦੁਆਰਾ। ਇਸ ਮੌਕੇ ਤੇ ਦਿੱਲੀ ਦੇ ਵਿੱਚ ਤਾਂ ਕਾਫੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਦੇ ਨਾਲ, ਲੇਕਿਨ ਪੰਜਾਬ ਦੇ ਵਿੱਚ ਜਾਂ ਫਿਰ ਹੋਰ ਵੱਖ-ਵੱਖ ਥਾਵਾਂ ਤੇ ਜਿੱਥੇ ਕਿਸਾਨ ਆਗੂ ਸੰਘਰਸ਼ ਦੇ ਰਾਹ ਪਏ ਹੋਏ ਨੇ, ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਜਾ ਰਿਹਾ।